ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅੱਜ ਅ, ਤੁਹਾਡੇ ਸਾਰਿਆਂ ਨਾਲ ਇੱਕ ਚੀਜ਼ ਸਾਂਝੀ ਕਰਨਾ ਚਾਹੁੰਦੀ ਹਾਂ ਔਰ ਬੇਨਤੀ ਵੀ ਕਰਨਾ ਚਾਹੁੰਦੀ ਹਾਂ ਕਿ
रुको जरा, सबर करो।
ਦਿਲ ਤਾਂ ਨਹੀਂ ਕਰਦਾ ਇਹੋ ਜਿਹੇ ਬੰਦਿਆਂ ਨੂੰ ਗਾਲਾਂ ਕੱਢਣ ਨੂੰ, ਪਰ ਇਹਨਾਂ ਦੀਆਂ ਬਣਦੀਆਂ ਨੇ। ਸਾਰਾ ਦਿਨ ਰੇਹੜੀਆਂ ਲਾ ਕੇ ਕਮਾਈ ਕਰਕੇ ਤੇ ਰਾਤ ਨੂੰ ਦੇਖ ਲਓ ਇਹ ਕਿਹੋ ਜਿਹੇ ਕੰਮ ਕਰਦੇ ਨੇ।
ਔਰ ਜਿਹੜਾ ਸਰਕਾਰ ਹੈ ਉਹ ਆਪਣਾ ਉਪਰਾਲਾ ਕਰ ਰਹੀ ਹੈ। ਅੱਜ ਰਾਤ ਰਾਤ ਭਰ ਖੜ ਕੇ ਜਿਹੜੇ ਮੁਲਾਜ਼ਮ ਨੇ ਉਹ ਇਹ ਧਿਆਨ ਰਹੇ ਨੇ, ਵਾਚ ਰਹੇ ਨੇ ਵੀ ਕਿਤੇ ਵੀ ਖੁੱਲੇ ਦੇ ਵਿੱਚ ਕੂੜਾ ਸ- ਨਾ ਸੁੱਟਿਆ ਜਾਵੇ, ਪਰ ਬੜੇ
कितने तेजस्वी लोग हैं हमारे पास, कितने शानदार विचार रखते हैं जी, और कुछ लोग मनोरंजन भी करवाते हैं।
ਇਹ ਜਿਹੜਾ ਪੁਲ ਹੈ, ਜਦੋਂ ਆਪਾਂ ਲੁਧਿਆਣੇ ਐਂਟਰ ਹੁੰਨੇ ਆ, ਬਸਤੀ ਜੋਧੇਵਾਲ ਰਾਹ ਦੇ ਵਿੱਚ ਇੱਕ ਆਉਂਦਾ ਚੌਂਕ, ਇਹ ਬਸਤੀ ਜੋਧੇਵਾਲ ਚੌਂਕ ਵਾਲਾ ਪੁਲ ਹੈ। ਤੁਸੀਂ ਪੁਲ ਦੇ ਹਾਲਾਤ ਦੇਖ ਸਕਦੇ ਹੋ, ਸਾਈਡਾਂ ਦੇ ਉੱਤੇ ਭਰ ਭਰ ਕੇ ਬੋਰੀਆਂ,
अरे बाप रे, ये तो धोती खोल रहा है।
ਭਰ ਭਰ ਕੇ ਗੱਟੇ ਪਿਆਜ਼ਾਂ ਦੇ, ਖਾਲੀ ਸਮਾਨ ਜੋ ਹੁੰਦਾ ਵੈ, ਕੂੜਾ ਕਰਕਟ ਢਾਬਿਆਂ ਦਾ, ਰੇਹੜੀਆਂ ਦਾ ਕੰਮ ਕਰਕੇ, ਤੇ ਦੇਖੋ ਕਿਸ ਤਰ੍ਹਾਂ ਇੱਥੇ ਸੜਕ ਦੇ ਉੱਤੇ ਗੰਦ ਪਾਇਆ ਇਹਨਾਂ ਲੋਕਾਂ ਨੇ। ਇਹ ਕੌਣ ਨੇ? ਇਹ ਪ੍ਰਵਾਸੀ ਨੇ ਜਾਂ ਪੰਜਾਬੀ ਨੇ? ਇਹੋ ਜਿਹੇ ਕੰਮ ਕਿਹੜਾ ਕਰਦਾ ਹੈ?
बहुत बहुत धन्यवाद, आप अपना कामकाज छोड़ के हमारा काम देखने आए हैं।
ਇਹ ਹੁਣ ਤੁਸੀਂ ਮੈਂ ਅਗਲਾ ਪੁਲ ਦਿਖਾ ਰਿਹਾ ਤੁਹਾਨੂੰ। ਇਹ ਪੁਲ ਹੈ ਸ਼ਿਵਪੁਰੀ ਚੌਂਕ ਵਾਲਾ ਪੁਲ। ਇਹ ਲੁਧਿਆਣੇ ਦੇ ਸ਼ਿਵਪੁਰੀ ਚੌਂਕ ਵਾਲਾ ਪੁਲ ਹੈ। ਇਹ ਹੁਣ ਆਪਾਂ ਪੁਲ ਚੜ੍ਹਨ ਲੱਗੇ ਹਾਂ, ਤੁਸੀਂ ਇਸ ਦੇ ਵੀ ਹਾਲਾਤ ਦੇਖ ਲਿਓ। ਖੱਬੇ ਪਾਸੇ ਇਹ ਕੂੜਾ ਕੋਈ ਹਵਾ ਦੇ ਨਾਲ ਨਹੀਂ ਆਇਆ ਜਾਂ ਇਸ ਕੂੜੇ ਨੂੰ ਕਿਸੇ ਨੇ ਅਸਮਾਨੋਂ ਨਹੀਂ ਸੱਟਿਆ। ਇਹ ਕਿਸੇ ਨੇ ਤਾਂ ਗੰਦ ਪਾਇਆ ਨਾ ਇਹੋ ਜਿਹਾ, ਭਰ ਭਰ ਕੇ ਬੋਰੀਆਂ ਘਰੋਂ ਲਿਆ ਕੇ ਤੇ ਆਹ ਦੇਖੋ ਸੱਟੀਆਂ ਹਾਈਵੇ ਦੇ ਉੱਪਰ। ਲੱਖ ਦੀਆਂ ਲਾਹਣਤਾਂ ਇਹੋ ਜਿਹੇ ਲੋਕਾਂ ਤੇ, ਸ਼ਰਮ ਆਉਂਦੀ ਹੈ ਇਹੋ ਜਿਹੇ ਲੋਕਾਂ ਦੇ ਉੱਤੇ ਮੈਨੂੰ ਤਾਂ। ਜੇ ਇਹ ਵੀਡੀਓ ਦੇਖਣ ਦੇ ਹੋਣਗੇ ਨਾ ਇਹ ਲੋਕ, ਤਾਂ ਅੱਗੇ ਤੋਂ ਇਹ ਕੰਮ ਕਦੇ ਨਹੀਂ ਕਰਨਗੇ। ਹੁਣ ਇਹਦੇ ਵਿੱਚ N H A I highway ਵਾਲਿਆਂ ਦੀ ਕੀ ਗਲਤੀ ਹੈ, ਮੈਨੂੰ ਇਹ ਦੱਸੋ। ਉਹ ਡੇਲੀ ਸਾਫ਼ ਕਰਕੇ ਜਾਂਦੇ ਨੇ ਤੇ ਇਹ ਅਗਲੇ ਦਿਨ ਫਿਰ ਸਵੇਰੇ ਬੋਰੀਆਂ ਸਿੱਟ ਜਾਂਦੇ ਨੇ। ਜਾਂ ਤਾਂ ਫਿਰ ਇਹਨਾਂ ਦੇ ਲਈ ਕੈਮਰਾ ਲਾਉਣਾ ਪੈਣਾ ਇੱਥੇ ਤੇ ਜਾਂ ਇਹ ਲੋਕ ਆਪ ਹੀ ਸੁਧਰ ਜਾਣ। ਘੱਟੋ ਘੱਟ ਇੰਨੀ ਕੁ ਤੁਹਾਨੂੰ ਸ਼ਰਮ ਚਾਹੀਦੀ ਹੈ। ਤੁਸੀਂ ਸੜਕਾਂ ਦੇ ਉੱਪਰ ਗੰਦ ਪਾ ਰਹੇ ਹੋ, ਆਪਣੇ ਸ਼ਹਿਰ ਨੂੰ ਗੰਦਾ ਕਰਦੇ ਪਏ ਹੋ। ਜਿਹੜਾ ਵੀ ਬੰਦਾ ਇੱਥੋਂ ਨਿਕਲੂਗਾ ਤੇ ਕੀ ਸੋਚੂਗਾ? ਦੇਖੋ ਕਿਸ ਤਰ੍ਹਾਂ ਬੋਰੀਆਂ, ਦੇਖੋ ਕਿਸ ਤਰ੍ਹਾਂ ਸੱਟੀਆਂ ਪਈਆਂ ਨੇ। ਖਾਲੀ ਨਾਰੀਅਲ ਜਿਹੜੇ ਇਹ ਵੇਚਦੇ ਨੇ, ਲਿਆ ਕੇ ਬੋਰੀਆਂ ਪੈਕ ਕਰਕੇ ਆਹ ਦੇਖੋ ਸੱਟੀਆਂ ਪਈਆਂ ਉਰੇ। ਜਿਹੜਾ ਫਰੂਟ ਵੇਚਦੇ ਨੇ, ਜੂਸ ਵੇਚਦੇ ਨੇ, ਕੱਟ ਕੇ ਉਹਦੀ ਛਿੱਲੜਾਂ ਬੋਰੀਆਂ 'ਚ ਪਾ ਕੇ ਆਹ ਸੱਟੀਆਂ ਇੱਥੇ ਇਹਨਾਂ ਨੇ। ਇਹਨਾਂ ਦੇ ਉੱਤੇ ਨੱਥ ਪਾਣੀ ਪੈਣੀ ਹੈ, ਇਹਨਾਂ ਨੂੰ ਰੋਕਣਾ ਪੈਣਾ ਵਾ। ਇਹ ਜਿਹੜੀ ਵੀ ਮੇਰੀ ਵੀਡੀਓ ਸਰਕਾਰ ਆਉਂਦੀ ਹੈ, ਲੁਧਿਆਣੇ ਦੇ ਲੋਕ ਜਿਹੜੇ ਦੇਖਦੇ ਨੇ ਜਾਂ ਜਿਹੜੇ ਲੁਧਿਆਣੇ ਦੇ ਇਹ ਦੇਖਦੇ ਨੇ, ਇਸ ਇਲਾਕੇ ਨੇੜੇ ਤੇੜੇ ਦੇ ਲੋਕ ਨੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣ ਤਾਂ ਕਿ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਇਹੋ ਜਿਹੇ ਜਿਹੜੀ ਸ਼ਹਿਰ ਨੂੰ ਗੰਦਾ ਕਰਦੇ ਨੇ ਲੋਕ, ਉਹਨਾਂ ਉੱਤੇ ਕਾਰਵਾਈ ਵੀ ਕੀਤੀ ਜਾਵੇ ਜਿਸ ਦਿਨ ਉਹ ਫੜੇ ਜਾਣ। ਧੰਨਵਾਦ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਲੋਕਾਂ ਤੱਕ ਪਹੁੰਚ ਜਾਵੇ ਜਿਹੜੇ ਇਹ ਪੁਲਾਂ ਦੇ ਉੱਪਰ ਗੰਦ ਪਾਉਂਦੇ ਨੇ। ਧੰਨਵਾਦ।